ਮਾਨਯੋਗ ਸੀਐਮ ਸਾਹਿਬ ਅਤੇ ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਅਧੀਨ ਕੱਲ੍ਹ ਤੋਂ ਹੀ ਆਪਰੇਸ਼ਨ ਪ੍ਰਹਾਰ ਪੂਰੇ ਸਟੇਟ ਵਿੱਚ ਸ਼ੁਰੂ ਕੀਤਾ ਗਿਆ ਹੈ। ਆਪਰੇਸ਼ਨ ਪ੍ਰਹਾਰ ਇੱਕ ਸਸਟੇਨਡ ਆਪਰੇਸ਼ਨ ਹੈ against organised criminals and gangsters। ਇਹ ਸਿਰਫ ਗੈਂਗਸਟਰਸ ਹੀ ਨਹੀਂ, ਬਲਕਿ ਜਿਹੜੇ ਉਹਨਾਂ ਦੇ ਵੱਖ-ਵੱਖ ਐਸੋਸੀਏਟਸ ਨੇ, ਯਾਨੀ ਕਿ ਉਹਨਾਂ ਦਾ ਜਿਹੜਾ ਸਾਰਾ ਨੈਟਵਰਕ ਹੈ, ਜਿਹੜੇ ਉਹਨਾਂ ਨੂੰ ਪਨਾਹ ਦਿੰਦੇ ਨੇ, ਹਾਰਬਰਸ, ਜਿਹੜੇ ਉਹਨਾਂ ਨੂੰ ਪੈਸੇ ਫੰਡ ਕਰਦੇ ਨੇ, ਉਹਨਾਂ ਦੇ ਫਾਈਨੈਂਸਰਸ ਤੇ ਜਿਹੜੇ ਬਾਕੀ ਸਾਰੇ ਲੌਜਿਸਟਿਕਸ ਪ੍ਰੋਵਾਈਡਰ ਨੇ, ਉਹਨਾਂ ਦੇ ਖਿਲਾਫ ਇੱਕ ਜੰਗ ਹੈ। ਇਹਦੇ ਵਿੱਚ ਇੱਕ ਟੋਲ ਫ੍ਰੀ ਹੈਲਪਲਾਈਨ, ਜਿਹਦੇ ਵਿੱਚ ਖੰਨਾ ਦੇ ਨਾਗਰਿਕ ਆਪਣਾ ਕੋਈ ਵੀ ਯੋਗਦਾਨ ਦੇ ਸਕਦੇ ਨੇ, ਕੋਈ ਇਨਪੁਟ ਦੇ ਸਕਦੇ ਨੇ ਤੇ ਉਹਨਾਂ ਦਾ ਨਾਂ ਤੇ ਪਤਾ ਬਿਲਕੁਲ ਗੁਪਤ ਰੱਖਿਆ ਜਾਵੇਗਾ ਅਤੇ ਫੌਰੀ ਤੌਰ ਤੇ ਕਾਰਵਾਈ ਕੀਤੀ ਜਾਵੇਗੀ, ਤੇ ਇਹ ਵੀ ਜਾਰੀ ਕੀਤੀ ਗਈ ਹੈ। ਇਸ ਹੈਲਪਲਾਈਨ ਦਾ ਨੰਬਰ ਹੈ 9394693946। ਪਿਛਲੇ 36 ਘੰਟਿਆਂ ਦੇ ਅੰਦਰ ਖੰਨਾ ਪੁਲਿਸ ਨੂੰ ਭਾਰੀ ਸਫਲਤਾ ਮਿਲੀ ਹੈ। ਇਹਦੇ ਵਿੱਚ 170 ਤੋਂ ਜ਼ਿਆਦਾ ਲੋਕੀ ਰਾਉਂਡ ਅਪ ਕੀਤੇ ਗਏ ਹਨ, ਕਾਫੀ ਅਰੈਸਟਾਂ ਅਤੇ ਰੋਕੂ ਕਾਰਵਾਈਆਂ ਕੀਤੀਆਂ ਗਈਆਂ ਹਨ। ਤਕਰੀਬਨ 200 ਗ੍ਰਾਮ ਚਿੱਟੇ ਦੀ ਰਿਕਵਰੀ ਹੋਈ ਹੈ। ਨਾਲ ਦੀ ਨਾਲ 6 ਪਿਸਤੌਲ, 11 ਜ਼ਿੰਦਾ ਕਾਰਤੂਸ, ਦੋ ਚਾਰ ਵੀਲਰ ਅਤੇ ਕਈ ਟੂ ਵੀਲਰ ਰਾਉਂਡ ਅਪ ਕੀਤੇ ਗਏ ਹਨ। ਨਾਲ ਹੀ ਕਾਫੀ ਵਾਂਟਡ ਕ੍ਰਿਮੀਨਲਸ ਵੀ ਸਾਡੇ ਸ਼ਿਕੰਜੇ 'ਚ ਆਏ ਨੇ, ਜਿਹੜੇ ਕਿ ਪਿਛਲੇ ਪਰਚਿਆਂ, ਹੀਨਸ ਕ੍ਰਾਈਮਸ ਵਿੱਚ, ਸੰਗੀਨ ਜੁਰਮਾਂ ਵਿੱਚ ਵਾਂਟਡ ਸਨ, ਜਿਵੇਂ ਕਿ ਇੱਕ ਅਟੈਂਪਟ ਟੂ ਮਰਡਰ ਦੇ ਕੇਸ ਵਿੱਚ ਸੀ, ਇੱਕ ਕਿਡਨੈਪਿੰਗ ਦੇ ਪਰਚੇ ਵਿੱਚ ਸੀ, ਜਿਹਦੇ ਖਿਲਾਫ ਪਹਿਲਾਂ ਵੀ ਲੁਧਿਆਣਾ ਵਿਖੇ ਇੱਕ ਐਕਸਪਲੋਸਿਵ ਐਕਟ ਦਾ ਪਰਚਾ ਵੀ ਦਰਜ ਸੀ, ਜਿਹਨੇ ਪੈਟਰੋਲ ਬੰਬ ਸਿੱਟਿਆ ਸੀ। ਇਸ ਲਈ ਮੈਂ ਸਾਰੇ ਨਾਗਰਿਕਾਂ ਨੂੰ ਬੇਨਤੀ ਕਰਦੀ ਹਾਂ ਕਿ ਤੁਸੀਂ ਪੰਜਾਬ ਪੁਲਿਸ ਦੇ ਇਸ ਆਪਰੇਸ਼ਨ ਪ੍ਰਹਾਰ ਵਿੱਚ ਸਾਡਾ ਵੱਧ ਚੜ੍ਹ ਕੇ ਸਾਥ ਦਿਓ ਅਤੇ ਸਾਨੂੰ ਆਪਣੇ ਇਨਪੁਟਸ ਦਿਓ। ਧੰਨਵਾਦ। ਇਹ ਆਪਰੇਸ਼ਨ ਜੀ ਵੈਸੇ ਤਾਂ ਇੱਕ ਸਸਟੇਨਡ ਕੈਂਪੇਨ ਹੈ, ਪਰ ਪਹਿਲੇ 72 ਆਵਰਸ ਅਸੀਂ ਸਸਟੇਨਡ ਰੱਖਾਂਗੇ, ਉਹ ਤੋਂ ਬਾਅਦ ਇਹ ਸਾਡਾ ਜਾਰੀ ਰਹੇਗਾ। ਜਿਹੜੇ ਵੀ ਅਸੀਂ ਗੈਂਗਸਟਰ ਤੇ ਉਹਨਾਂ ਦੇ ਐਸੋਸੀਏਟਸ ਹੁਣ ਫੜੇ ਨੇ, ਉਹਨਾਂ ਦੇ ਸਾਰੇ ਬੈਕਵਰਡ ਤੇ ਫਾਰਵਰਡ ਲਿੰਕੇਜਸ ਅਸੀਂ ਪੂਰੀ ਡੂੰਘਾਈ ਵਿੱਚ ਤਫਤੀਸ਼ ਕਰਾਂਗੇ।
ਮੈਡਮ, ਕਿੱਦਾਂ ਦੇ ਫੀਡਬੈਕ ਆ ਰਹੇ ਨੇ? 36 ਘੰਟੇ ਦੀ ਗੱਲ ਕਰੀਏ ਹੁਣ, ਜਿੱਦਾਂ ਇੱਥੇ ਵੀ ਲੋਕ ਤੌਬਾ ਕਰ ਰਹੇ ਸੀਗੇ, ਰਾਜੀ ਹੋ ਰਹੇ ਸੀਗੇ ਨਸ਼ੇ ਛੱਡਣ ਲਈ ਵੀ, ਨਸ਼ਾ ਛੱਡਣ ਲਈ ਵੀ, ਹੋਰ ਕਿਸ ਤਰ੍ਹਾਂ ਦੇ ਫੀਡਬੈਕ ਆਏ ਨੇ ਜ਼ਿਲ੍ਹੇ ਚੋਂ ਜੀ?
ਦੇਖੋ, ਅਸੀਂ ਜਿਵੇਂ ਕਿ ਤੁਸੀਂ ਨਸ਼ਾ ਦੀ ਗੱਲ ਕੀਤੀ ਤੇ ਅਸੀਂ ਤਿੰਨੋਂ ਸਟ੍ਰੈਟਜੀਜ਼ ਤੇ ਇੰਪਲੀਮੈਂਟ ਕੀਤਾ ਹੈਗਾ ਆਪਰੇਸ਼ਨ ਪ੍ਰਹਾਰ ਦੇ ਦੌਰਾਨ, ਇਨਫੋਰਸਮੈਂਟ, ਡੀ ਐਡਿਕਸ਼ਨ ਤੇ ਪ੍ਰੀਵੈਂਸ਼ਨ। ਇਨਫੋਰਸਮੈਂਟ ਦੀ ਗੱਲ ਕਰੀਏ ਤੇ ਰਿਕਵਰੀ ਦੇ ਨਾਲ ਨਾਲ 2 ਲੱਖ ਦੀ ਡਰੱਗ ਮਨੀ ਵੀ ਰਿਕਵਰ ਹੋਈ ਹੈ। ਜਿਹੜੇ ਭਗੌੜੇ ਨੇ ਐਨਡੀਪੀਐਸ ਦੇ, ਉਹ ਵੀ ਫੜੇ ਗਏ ਨੇ। ਟੋਟਲ ਅਸੀਂ 6 ਭਗੌੜੇ ਫੜੇ ਨੇ, ਇਨਕਲੂਡਿੰਗ ਨਸ਼ਾ ਤਸਕਰ। ਨਾਲ ਹੀ ਜਿਹੜੇ ਵੱਡੀ ਮੱਛਲੀ ਜਿਹਨੂੰ ਅਸੀਂ ਕਹਿੰਦੇ ਹੈਗੇ ਆ, ਨਸ਼ਾ ਤਸਕਰੀ ਕਰਨ ਵਾਲੇ, ਉਹਨਾਂ ਨੂੰ ਵੀ ਫੜਿਆ ਗਿਆ ਹੈ। ਨਾਲ ਹੀ ਜੇਕਰ ਅਸੀਂ ਡੀ ਐਡਿਕਸ਼ਨ ਦੀ ਗੱਲ ਕਰੀਏ ਤੇ ਖੰਨਾ ਪੁਲਿਸ 4000 ਤੋਂ ਜ਼ਿਆਦਾ ਅਡਿਕਟਸ ਨੂੰ ਓਟ ਸੈਂਟਰਾਂ ਅਤੇ ਡੀ ਐਡਿਕਸ਼ਨ ਸੈਂਟਰਾਂ ਵਿੱਚ ਐਡਮਿਟ ਕਰ ਚੁੱਕੀ ਹੈ। ਜੇਕਰ ਅਸੀਂ ਪ੍ਰੀਵੈਂਸ਼ਨ ਦੀ ਗੱਲ ਕਰੀਏ ਤੇ ਸਾਡੇ ਅਵੇਅਰਨੈਸ ਕੈਂਪੇਨਸ ਹਮੇਸ਼ਾ ਜਾਰੀ ਰਹਿੰਦੇ ਨੇ। ਸੇਫ ਪੰਜਾਬ ਹੈਲਪਲਾਈਨ ਤੋਂ ਵੀ ਸਾਨੂੰ ਵਧੀਆ ਇਨਪੁਟਸ ਮਿਲੇ ਨੇ, ਜਿਨ੍ਹਾਂ ਤੇ ਅਸੀਂ FIR ਦਰਜ ਕੀਤੇ ਨੇ ਤੇ ਕਈਆਂ ਨੂੰ ਅਸੀਂ ਡੀ ਐਡਿਕਸ਼ਨ ਸੈਂਟਰ ਵਿੱਚ ਵੀ ਜਮ੍ਹਾਂ ਕਰਾਇਆ ਹੈ।
ਮੈਡਮ, ਜਿਹੜੇ ਲੋਕ ਖੁੱਲ੍ਹ ਕੇ ਨਹੀਂ ਆ ਰਹੇ ਸਾਹਮਣੇ ਤੁਹਾਡੇ, ਜਿਹੜੇ ਡਰ ਨੇ, ਉਹਨਾਂ ਨੂੰ ਕੀ ਮੈਸੇਜ ਲਾਉਣਾ ਚਾਹੋਗੇ?
ਉਹਨਾਂ ਨੂੰ ਇਹੀ ਮੈਸੇਜ ਲਾਵਾਂਗੇ ਕਿ ਆਪਰੇਸ਼ਨ ਪ੍ਰਹਾਰ ਦੇ ਤਹਿਤ ਇਹ ਜਿਹੜੀ ਐਂਟੀ ਗੈਂਗਸਟਰ ਹੈਲਪਲਾਈਨ ਦਾ ਨੰਬਰ ਮੈਂ ਦਿੱਤਾ ਹੈ, ਉਸ ਤੇ ਉਹ ਕਾਲ ਕਰ ਸਕਦੇ ਨੇ। ਉਹਨਾਂ ਦੀ ਆਇਡੈਂਟੀਟੀ ਅਨੋਨਿਮਸ ਰੱਖੀ ਜਾਵੇਗੀ, ਗੁਪਤ ਰੱਖੀ ਜਾਏਗੀ। ਨਾਲ ਦੀ ਨਾਲ ਉਹ ਡਾਇਰੈਕਟਲੀ ਇੱਥੇ ਸਾਡੇ ਜਿਹੜੇ ਅਫਸਰ ਨੇ, ਉਹਨਾਂ ਨੂੰ ਵੀ ਆਪਣੇ ਇਨਪੁਟਸ ਦੇ